ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਅੱਜ ਵੱਖ-ਵੱਖ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀਆਂ, ਜਿੱਥੇ ਉਹਨਾਂ ਦੇ ਵੱਲੋਂ ਅਕਾਲ ਤਖਤ ਸਕੱਤਰੇਤ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਭਾਈ ਸੁਖਜੀਤ ਸਿੰਘ ਖੋਸਾ ਸਤਿਕਾਰ ਕਮੇਟੀ, ਭਾਈ ਤਰਲੋਚਨ ਸਿੰਘ, ਭਾਈ ਬਲਦੇਵ ਸਿੰਘ ਸਿਰਸਾ ਤੇ ਹੋਰ ਕਈ ਪੰਥਕ ਆਗੂ ਮੌਜੂਦ ਰਹੇ। ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਮ ਇੱਕ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਲਾਪਤਾ ਪਾਵਨ ਸਰੂਪਾਂ ਬਾਬਤ ਸਹਿਯੋਗ ਕਰਨ ਅਤੇ ਕਿਸੇ ਕਿਸਮ ਦੀ ਰਾਜਨੀਤੀ ਨਾ ਕਰਨ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ਾਂ ਦੀ ਪਾਲਣਾ ਨਾ ਕਰਕੇ ਸਿਆਸਤ ਕਰਨ ਵਾਲਿਆਂ ਵਿਰੁੱਧ ਕਾਰਵਾਈ ਕੀਤੀ ਜਾਵੇ। ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਵਿੱਚ ਲਾਪਤਾ ਹੋਏ ਪਾਵਨ ਸਰੂਪ ਸੰਬੰਧੀ ਦੋਸ਼ੀਆਂ ਵਿਰੁੱਧ ਕਾਰਵਾਈ ਲਈ ਸਾਢੇ ਪੰਜ ਸਾਲ ਚੱਲੇ ਸੰਘਰਸ਼ ਤੋਂ ਬਾਅਦ ਦਸੰਬਰ ਦੋ ਹਜ਼ਾਰ ਪੱਚੀ ਥਾਣਾ ਡਿਵੀਜ਼ਨ ਅੰਮ੍ਰਿਤਸਰ ਸਾਹਿਬ ਵਿਖੇ ਭਾਈ ਬਲਦੇਵ ਸਿੰਘ ਵਡਾਲਾ ਸਰਪ੍ਰਸਤ ਸੇਵਾ ਸਿੱਖ ਸਦਭਾਵਨਾ ਦੇ ਵੱਲੋਂ ਪਰਚਾ ਦਰਜ ਹੋਇਆ ਸੀ, ਜਿਸ ਦੀ ਮੁਲਾਂਕਣ ਜਾਂਚ ਲਈ ਪੁਲਿਸ ਦੇ ਵੱਲੋਂ ਸਿੱਟ ਸਥਾਪਿਤ ਕੀਤੀ ਗਈ। ਤਿੰਨ ਸੌ ਅਠਾਈ ਪਾਵਨ ਸਰੂਪ ਅਹਿਮ ਮਸਲੇ ਤੇ ਸਹਿਯੋਗ ਨਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਉਲੰਘਣਾ ਕਰਨ ਵਾਲੇ ਇਹਨਾਂ ਸਿਆਸੀ ਆਗੂਆਂ ਵਿਰੁੱਧ ਸਖਤ ਤੋਂ ਸਖਤ ਮਿਸਾਲੀ ਸਜ਼ਾ ਦਾ ਐਲਾਨ ਕੀਤਾ ਜਾਵੇ। ਇਸ ਮੌਕੇ ਸਿੱਖ ਆਗੂਆਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤੇ ਅਸੀਂ ਅੱਜ ਜੋ ਵੀ Jathedar ਖੋਸਾ ਜੀ ਨੇ, ਸਰਸਾ ਜੀ ਨੇ ਆਪ ਜੀ ਨੂੰ ਸਾਰਾ ਦੱਸ ਹੀ ਦਿੱਤਾ ਹੈ ਵੀ ਇਹ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਹੈ, ਅਸੀਂ ਸਾਢੇ ਪੰਜ ਸਾਲ ਧਰਨਾ ਲਾ ਕੇ ਬੈਠੇ ਰਹੇ ਹਾਂ। ਸਾਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਸੀ ਤੇ ਇਹਨਾਂ ਨੇ ਜਦੋਂ ਹੁਣ ਇਹ ਗੱਲ ਇਹ ਪ੍ਰਸਾਰਦੇ ਆ ਵੀ ਜਿਹੜਾ ਸਾਡੇ ਤੇ ਸੋਲਾਂ ਬੰਦਿਆਂ ਤੇ ਪਰਚਾ ਹੋਇਆ, ਦੋ ਘੰਟਿਆਂ 'ਚ ਪਰਚਾ ਹੋਇਆ। ਸਾਧ ਸੰਗਤ ਜੀ, ਸਾਢੇ ਪੰਜ ਸਾਲ ਮਾਇਨਾ ਰਖਾਉਂਦੇ ਆ ਬੈਠਣਾ, ਤੇ ਉਹ ਐਫ ਆਰ ਆਈ ਕੱਟੀਆਂ ਗਈਆਂ, ਕਾਰਵਾਈ ਸ਼ੁਰੂ ਹੋਈ। ਕਾਰਵਾਈ ਸ਼ੁਰੂ ਹੋਣ ਤੋਂ ਬਾਅਦ ਆ ਤੁਹਾਡੇ ਸਾਹਮਣੇ ਹੁਣ ਕਿੱਡਾ ਵੱਡਾ ਮਸਲਾ ਉੱਠਿਆ। ਉਹ ਮੈਂ ਉੱਥੇ ਪਿਛਲੇ ਸਾਲ ਜਾ ਕੇ ਆਇਆ ਜੀ, ਅੱਜ ਤੋਂ ਪਿੱਛੇ ਸਮਾਗਮ ਹੋਇਆ, ਉੱਥੇ ਬਿਲਕੁਲ ਮਰਿਆਦਾ ਹੈ ਨਹੀਂ, ਬਿਲਕੁਲ ਵੀ ਮਰਿਆਦਾ ਨਹੀਂ ਹੈ, ਕੋਈ ਉੱਥੇ ਪ੍ਰਬੰਧ ਨਹੀਂ ਸਹੀ ਹੈਗਾ, ਕੋਈ ਜਿਹੜੇ ਪਾਠੀ ਸਿੰਘ ਨੇ ਕੋਈ ਐਡੀ ਉਹਨਾਂ ਕੋਲ ਵਿੱਦਿਆ ਨਹੀਂ ਹੈਗੀ, ਬਸ ਉਹ ਜਿੱਦਾਂ ਕਹਿੰਦੇ ਹੁੰਦੇ ਵੀ ਨਗ ਪੂਰੇ ਕੀਤੇ ਹੋਏ ਆ। ਹੈ ਜੀ,
ਨਾਂ ਦੱਸੋ ਜੀ, ਕਿੱਥੋਂ ਦਾ, ਕਿੱਥੋਂ ਦੀ?
ਨਾਮ
ਇਹ ਰਾਜਾ ਸਾਹਿਬ ਦਾ ਜਿਹੜਾ ਡੇਰਾ ਰਾਜਾ ਸਾਹਿਬ ਦਾ ਰੌਲਾ ਬੰਗਿਆਂ ਦੇ ਲਾਗੇ ਜਿਹਦਾ ਅੱਜ ਚੱਲ ਬਾਅਦ ਬਾਅਦ ਚੱਲ ਰਿਹਾ ਜੀ, ਇਹ ਉੱਥੇ ਦੀ ਗੱਲ ਦੱਸ ਰਿਹਾ।
ਬੰਗਿਆਂ ਦਾ।
ਅਸੀਂ ਖੁਦ ਦੇਖ ਕੇ ਆਏ, ਮੈਂ ਬੜਾ ਘੁੰਮ ਫਿਰ ਕੇ ਦੇਖਿਆ ਤੇ ਜਿਹੜੀ ਮਰਿਆਦਾ ਸੀ ਉੱਥੇ ਬਿਲਕੁਲ ਨਹੀਂ ਹੈ। ਜਿੰਨੇ ਵੀ ਉੱਥੇ ਜਿਹੜੇ ਮੈਂਬਰ ਨੇ, ਸ਼੍ਰੋਮਣੀ ਕਮੇਟੀ ਬਣੀ ਹੋਈ ਹੈ ਜਿਹੜੀ, ਬਿਲਕੁਲ ਅੰਮ੍ਰਿਤਧਾਰੀ ਨਹੀਂ ਹੈਗੇ, ਜ਼ਿਆਦਾ ਤੌਰ ਤੇ ਸਹਿਜਧਾਰੀ ਨੇ ਉਹਦੇ ਵਿੱਚ। ਤੇ ਜੇ ਕਿਸੇ ਮੇਰੇ ਵਰਗੇ ਨੇ, ਹਾਂ ਉੱਥੋਂ ਦੀ ਉੱਥੋਂ ਦੀ ਕਮੇਟੀ ਦੀ ਮੈਂ ਗੱਲ ਕਰਦਾ ਵੀ ਉਹ ਸਹਿਜਧਾਰੀ ਨੇ ਸਾਰੇ।
ਉੱਥੋਂ ਉੱਥੋਂ ਦੀ ਕਮੇਟੀ ਕਹੋ।
ਕਹਿਣ ਦਾ ਮਤਲਬ ਸਿੱਖੀ ਸਰੂਪ ਕਿਸੇ ਦਾ ਨਹੀਂ ਹੈ, ਹੱਥਾਂ 'ਚ ਮੌਲੀਆਂ ਬੰਨੀਆਂ ਨੇ, ਕਿਸੇ ਦੇ ਕੜਾ ਨਹੀਂ, ਕਿਸੇ ਦੇ ਸ੍ਰੀ ਸਾਹਿਬ ਨਹੀਂ ਪਾਇਆ ਹੋਇਆ। ਇਹ ਮੈਂ ਬਹੁਤ ਉੱਥੇ ਉਚੇਚੇ ਤੌਰ ਤੇ ਦੇਖਦਾ ਰਿਹਾ। ਤੇ ਕਹਿਣ ਦਾ ਮਤਲਬ ਆ ਵੀ ਉੱਥੇ ਮਹਾਰਾਜ ਦੇ ਦੋ ਸੌ ਦੇ ਲਗਭਗ ਸਰੂਪ ਉੱਥੇ ਰੱਖੇ ਹੋਏ ਨੇ ਉਹਨਾਂ ਨੇ। ਸਿਰਫ ਇੱਕ ਪੈਸਾ ਬਣਾਉਣ ਦਾ ਮਸਲਾ, ਉੱਥੇ ਕੋਈ ਮਰਿਆਦਾ ਨਹੀਂ, ਕੋਈ ਸ਼ਰਧਾ ਨਹੀਂ। ਸ਼ਰਧਾ ਉਹਨਾਂ ਦੀ ਹੈ, ਉਹ ਆਪਣੇ ਉਹ ਜਿਹੜਾ ਰਾਜਾ ਸਾਹਿਬ ਦੇ ਉਹਨਾਂ ਤੇ ਸ਼ਰਧਾ ਹੈ। ਫਿਰ ਜਦੋਂ ਰੁਮਾਲ ਚੜਾਉਣੇ ਆ, ਪਹਿਲਾਂ ਜਿਹੜੀ ਉੱਥੇ ਜਗ੍ਹਾ ਮਸਾਰ ਬਣੀ ਆ ਜੀ, ਉੱਥੇ ਰੁਮਾਲ ਚੜਾਏ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਤੇ ਰੁਮਾਲ ਨਹੀਂ ਚੜਾਏ ਜਾਂਦੇ। ਇਹ ਵੀ ਦੇਖਣ ਵਾਲੀ ਗੱਲ ਆ। ਉੱਥੇ ਪਹਿਲਾਂ ਮੱਥਾ ਟੇਕਦੇ ਲੋਕ, ਬਾਅਦ ਚ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕਦੇ ਆਣ ਕੇ। ਇਹ ਉੱਥੇ ਦਾ ਮਸਲਾ ਹੈ ਜੀ। ਕਹਿਣ ਦਾ ਮਤਲਬ ਸਹਿਜਧਾਰੀ ਜ਼ਿਆਦਾ ਨੇ, ਜਿਹੜੀ ਉੱਥੇ ਦੀ ਕਮੇਟੀ ਹੈ ਉਹ ਅੰਮ੍ਰਿਤਧਾਰੀ ਨਹੀਂ ਹੈਗੀ, ਸਾਰੇ ਪਿੰਡਾਂ ਦੇ ਸਹਿਜਧਾਰੀ ਸਿੱਖ ਨੇ ਉੱਥੇ। ਠੀਕ ਹੈ ਨਾ ਜੀ। ਅਸੀਂ ਜ਼ਿਆਦਾ ਕੋਈ ਨਾ ਕਹਿੰਦੇ ਹੋਏ ਸਾਰਿਆਂ ਨੇ ਦੱਸ ਹੀ ਦਿੱਤਾ ਵੀ ਇਹ ਜਿਹੜਾ ਮਸਲਾ ਆਇਆ ਅੱਜ ਅਕਾਲ ਤਖਤ ਸਾਹਿਬ ਤੇ ਅਸੀਂ ਬੇਨਤੀ ਲੈ ਕੇ ਆਏ ਆ, ਇਹ ਬੇਨਤੀ ਨੂੰ ਪ੍ਰਵਾਨ ਕਰਨ ਤੇ ਜੋ ਅਗਲੀ ਕਾਰਵਾਈ ਬਣਦੀ ਹੈ ਤੇ ਉਹ ਜਿਹੜੀ ਕਾਰਵਾਈ ਉਹਨੂੰ ਉਹਨੂੰ ਜਾਰੀ ਰੱਖਣ।
ਜਿਹੜੀ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਇਨਕੁਆਇਰੀ ਚੱਲ ਰਹੀ ਹੈ, ਤੁਸੀਂ ਉਹਦੇ ਤੋਂ ਸੈਟੀਸਫਾਈਡ ਹੋ, ਖੁਸ਼ ਹੋ?
ਵਾਹਿਗੁਰੂ। ਨਹੀਂ, ਚੱਲ ਤੇ ਰਹੀ ਹੈ, ਪਰ ਜਿੱਦਾਂ ਚੱਲਦੀ ਚੱਲਦੀ ਵਿੱਚ ਰੁਕ ਜਾਣਾ, ਇਹ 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 ਨਹੀਂ ਸਾਨੂੰ ਚੰਗਾ ਲੱਗ ਰਿਹਾ ਵੀ ਜਦੋਂ ਇੱਕ ਬੰਦੇ ਦੋ ਗ੍ਰਿਫਤਾਰ ਕੀਤੇ ਆ, ਉਦੋਂ ਬਾਅਦ ਉੱਥੇ ਹੀ ਬ੍ਰੇਕ ਲੱਗ ਗਈ ਆ। ਇਹਦੇ ਵਿੱਚ ਕੀ ਸਮਝੀਏ ਸਰਕਾਰ ਦਾ ਕੀ ਇਹਦੇ ਵਿੱਚ ਰੋਲ ਹੈ? ਇਹ ਕਿ ਇੱਕ ਵੋਟ ਦੇ ਦਾ ਮਸਲਾ ਸਾਰਾ ਹੈ ਜੀ। ਪਹਿਲਾਂ ਰੌਲਾ ਪਾ ਲਿਆ, ਮੁੜ ਕੇ ਉਸ ਤੋਂ ਬਾਅਦ ਚੁੱਪ ਕਰਾਤਾ। ਉੱਥੇ ਜਾ ਕੇ ਫਿਰ ਆਪਾਂ ਕਹਿ ਰਹੇ ਜੀ ਸਾਰਾ ਕੁਝ ਠੀਕ ਹੈ। ਪਹਿਲਾਂ ਆਪ ਐਡੀ ਵੱਡੀ ਸਟੇਜ ਦੇ ਉੱਤੋਂ ਅਸੀਂ ਕਹਿ ਦਿੱਤਾ ਬਈ ਨਹੀਂ ਜੀ, ਉੱਥੇ ਇੰਨੇ ਸਰੂਪ ਉੱਥੇ ਪਾਏ ਗਏ। ਤੇ ਇਹ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਤਾਂ ਚੱਲਦਾ ਰਹਿਣਾ ਜੀ। ਸਰਕਾਰ ਕਰ ਦੇਵੇ ਇਹ ਮਸਲਾ ਹੱਲ ਤਾਂ ਬਹੁਤ ਵਧੀਆ, ਨਹੀਂ ਤਾਂ ਅਸੀਂ ਤਾਂ ਸੰਘਰਸ਼ ਕਰ ਇਹ ਇਹ ਰੱਖਣਾ, ਵਿੱਢੀ ਰੱਖਣਾ ਜੀ ਇੱਦਾਂ ਹੀ। ਤੇ ਇਹਨੂੰ ਅਸੀਂ ਪਿੱਛੇ ਤੇ ਹਟਾਂਗੇ ਨਹੀਂ। ਗੁਰੂ ਸਾਹਿਬ ਦਾ ਮਸਲਾ, ਚਾਹੇ ਕੋਈ ਸਾਡੇ ਨਾਲ ਤੁਰੇ ਤੇ ਚਾਹੇ ਕੋਈ ਨਾ ਤੁਰੇ। ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਪੰਜ ਸਾਲ ਪਹਿਲਾਂ, ਸਾਢੇ ਪੰਜ ਸਾਲ ਮੋਰਚਾ ਲਈ ਰੱਖਿਆ ਸੀ। ਜੇ ਸਾਨੂੰ ਜ਼ਰੂਰਤ ਦੁਬਾਰਾ ਪਈ, ਅਸੀਂ ਦੁਬਾਰਾ ਮੋਰਚਾ ਲਾਉਣ ਦੀ ਇਹ ਹਿੰਮਤ ਕਰਾਂਗੇ। ਇਹ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਅਸੀਂ ਮੰਗ ਪੱਤਰ ਦੇਣ ਵਾਸਤੇ ਆਏ ਹਾਂ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਸਿੱਖ ਕੌਮ ਵਾਸਤੇ ਅਕਾਲ ਤਖਤ ਜੋ ਹੈ, ਸ੍ਰੀ ਅਕਾਲ ਤਖਤ ਸੁਪਰੀਮ, ਔਰ ਇੱਥੋਂ ਹਰ ਤਰ੍ਹਾਂ ਦੇ ਅੱਜ ਤੱਕ ਜ਼ੁਲਮ ਦੇ ਖਿਲਾਫ ਜਿੰਨੇ ਵੀ ਮਸਲੇ ਉੱਠੇ ਨੇ, ਉਹਨਾਂ ਦੀ ਆਵਾਜ਼ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਠਦੀ ਰਹੀ ਆ ਔਰ ਅਕਾਲ ਤਖਤ ਸਾਹਿਬ ਦਾ ਹੱਲ ਵੀ ਖਲੋਤਾ। ਔਰ ਅੱਜ ਕੌਮ ਦੇ ਉੱਤੇ ਬਹੁਤ ਵੱਡੀ ਇੱਕ ਭੀੜ ਪਈ ਹੋਈ। ਸਭ ਤੋਂ ਵੱਡੀ ਗੱਲ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪ ਜੋ ਲਾਪਤਾ ਨੇ ਜਾਂ ਜੋ ਵੀ ਹੈ, ਇਹਦਾ ਜਿਹੜਾ ਮਸਲਾ ਹੈ, ਇਹ ਅਸੀਂ ਕਿਸੇ ਵੀ ਸਿੱਖ ਜਥੇਬੰਦੀ ਜਾਂ ਕਿਸਾਨ ਜਥੇਬੰਦੀ ਜਾਂ ਕਿਸੇ ਹੋਰ ਨੇ ਨਹੀਂ ਚੁੱਕਿਆ। ਇਹ ਮਸਲਾ ਸਾਹਮਣੇ ਜੇ ਲਿਆਂਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਲਿਆਂਦਾ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ। ਆਪ ਹੀ ਉਹਨਾਂ ਨੇ ਪੜਤਾਲ ਕਰਾਈ ਸ੍ਰੀ ਅਕਾਲ ਤਖਤ ਸਾਹਿਬ ਤੋਂ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪੜਤਾਲ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜੋ ਕਾਰਵਾਈਆਂ ਕਰਨ ਵਾਸਤੇ ਕੀਤੀ ਕਿਹਾ ਸੀ, ਉਹ 'ਤੇ ਅਮਲ ਨਹੀਂ ਕੀਤਾ ਗਿਆ।
ਔਰ ਹੁਣ ਵੀ ਜੋ ਇਹ ਸਾਢੇ ਪੰਜ ਸਾਲ ਦੀ ਲੜਾਈ ਲੜਨ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਧਰਨੇ ਦੇਣੇ ਤੇ ਫਿਰ ਉਹਨਾਂ ਦੀ ਕੁੱਟਮਾਰ ਹੋਣੀ, ਬਹੁਤ ਉਹਨਾਂ ਦੇ ਨਾਲ ਬੁਰਾ ਮਤਲਬ ਕਿ ਜਿਹੜਾ ਸੀ ਪੂਰੀ ਤਰ੍ਹਾਂ ਪੇਸ਼ ਆਉਣਾ, ਫਿਰ ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਸਾਢੇ ਪੰਜ ਸਾਲ ਤੋਂ ਵੱਧ ਸਮਾਂ ਜਿਹੜਾ ਉਹ ਧਰਨਾ ਲਾ ਕੇ ਰੱਖਣਾ, ਫਿਰ ਕਿਸਾਨ ਜਥੇਬੰਦੀਆਂ ਵੱਲੋਂ ਤੇ ਸੰਤ ਸਮਾਜ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਧਰਨਾ ਦੇਣਾ ਤੇ ਸੱਤ ਦਸੰਬਰ ਨੂੰ F I R F I R ਹੋਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਇੱਕ ਲੋਕਾਂ ਦੇ ਸਾਹਮਣੇ ਲਿਆਉਣ ਵਾਲੀ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਕਹਿ ਰਹੀ ਹੈ ਕਿ ਇਹ ਸਰੂਪ ਕਿਤੇ ਨਹੀਂ ਗਏ। ਜੇ ਭਾਈ ਕਿਤੇ ਨਹੀਂ ਗਏ ਤੇ ਤੁਸੀਂ ਸਾਢੇ ਪੰਜ ਸਾਲ ਪਹਿਲਾਂ ਇਹ ਮਸਲਾ ਜਦੋਂ ਉੱਠਿਆ ਸੀ, ਉਦੋਂ ਇਹਨੂੰ ਕਿਉਂ ਨਹੀਂ ਹੱਲ ਕੀਤਾ? ਉਦੋਂ ਹੀ ਹੱਲ ਕੀਤਾ ਹੁੰਦਾ ਤੇ ਨਾ ਕਿਸੇ ਨੂੰ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਅੱਗੇ ਧਰਨਾ ਲਾਉਣਾ ਪੈਂਦਾ ਤੇ ਨਾ ਹੀ ਭਾਈ ਬਲਦੇਵ ਸਿੰਘ ਵਡਾਲਾ ਨੂੰ ਕੋਈ ਧਰਨਾ ਲਾਉਣਾ ਪੈਂਦਾ, ਨਾ ਐਫ ਆਈ ਆਰ ਹੁੰਦੀ। ਤੇ ਅੱਜ ਉਸ ਮਸਲੇ ਨੂੰ ਦੂਸਰੇ ਪਾਸੇ ਲਿਜਾਇਆ ਜਾ ਰਿਹਾ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਨਹੀਂ ਕੀਤੀ ਜਾ ਰਹੀ। ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਆ ਉਹ ਪਿੱਛੇ ਨਹੀਂ ਰਹਿ ਰਹੀ। ਜਿਸ ਤਰ੍ਹਾਂ ਕਿ ਮੌਜੂਦਾ ਜੇ ਅਸੀਂ ਸਰਕਾਰ ਦੀ ਗੱਲ ਕਰੀਏ ਤੇ ਭਗਵੰਤ ਸਿੰਘ ਮਾਨ ਜਿਹੜਾ ਹੈ ਉਹ ਤੇ ਦਮਦਮਾ ਮੁਕਤਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ ਜਿਹੜਾ ਉੱਥੇ ਸਟੇਜ ਦੇ ਉੱਤੇ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਉੱਥੇ ਸਟੇਟਮੈਂਟ ਦਿੰਦਾ ਔਰ ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਮੰਤਰੀ ਪੰਜਾਬ ਸਰਕਾਰ ਔਰ ਹਰਜੋਤ ਸਿੰਘ ਬੈਂਸ ਜਿਹੜਾ ਇੱਥੇ ਵੀ ਨਾਲ ਆਉਂਦਾ ਤੇ ਉੱਥੇ ਵੀ ਉਹ ਚਲਾ ਜਾਂਦਾ। ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਕਿ ਅੱਜ ਇਹ ਲੋਕ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਚਾਹੇ ਰੂਲਿੰਗ ਪਾਰਟੀ ਭਗਵੰਤ ਮਾਨ ਦੀ ਪਾਰਟੀ ਹੈ, ਚਾਹੇ ਅਕਾਲੀ ਦਲ ਸੁਖਬੀਰ ਹੈ, ਚਾਹੇ ਕਾਂਗਰਸ ਪਾਰਟੀ ਹੈ ਤੇ ਚਾਹੇ ਬੀਜੇਪੀ ਹੈ, ਜਾਂ ਜਿੰਨੀਆਂ ਵੀ ਇਹ ਰਾਜਨੀਤਿਕ ਪਾਰਟੀਆਂ ਨੇ, ਕਾਂਗਰਸ ਪਾਰਟੀ ਹੈ, ਇਹ ਸਾਰਿਆਂ ਦਾ ਇੱਕੋ ਹੈ। ਇਹਨਾਂ ਸਾਰੇ ਚੋਰ ਚੋਰ ਮਸੇਰੇ ਭਾਈ, ਇਹ ਸਾਰੇ ਇੱਕ ਨੇ, ਸਾਰੇ ਰਲ ਕੇ ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਬੰਧ ਵਿੱਚ ਜਿਹੜੀ ਇਹ ਐਫ ਆਈ ਆਰ ਹੋਈ ਆ ਉਹਨੂੰ ਇਹ ਖੁਰਦ-ਬੁਰਦ ਕਰਨਾ ਚਾਹੁੰਦੇ ਆ। ਤੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਪਰ ਅਫਸੋਸ ਹੈ ਕਿ ਹੁਣ ਤੱਕ ਅਸੀਂ ਜਿੰਨੇ ਪੱਤਰ ਦਿੱਤੇ ਨੇ ਉਹਨਾਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਇਸ ਮਸਲੇ ਤੇ ਚੁੱਪ ਹੈ। ਇਹ ਬਹੁਤ ਦੁਖਦਾਈ, ਜਿਸ ਕਰਕੇ ਅਸੀਂ ਅੱਜ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਪਣੀ ਚੁੱਪ ਤੋੜਨੀ ਚਾਹੀਦੀ ਆ ਔਰ ਇਸ ਮਸਲੇ ਦੇ ਉੱਤੇ ਜਿਹੜਾ ਉਹ ਹੱਲ ਕਰਨਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ। ਸਾਡਾ ਅੱਜ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਉਣ ਦਾ ਇੱਕੋ ਹੀ ਮਕਸਦ ਆ, ਸਾਡੇ ਨਾਲ ਰਿਟਾਇਰਡ ਪੁਲਿਸ ਅਫਸਰ ਗਵਾਹ ਕੋਟਕਪੂਰਾ ਬਹਿਬਲ ਗੋਲੀਕਾਂਡ, ਇਧਰਲੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਭਾਈ ਤਰਲੋਚਨ ਸਿੰਘ ਜੀ ਤੇ ਸਾਡੇ ਸਿੱਖ ਪੰਥਕ ਆਗੂ ਭਾਈ ਬਲਦੇਵ ਸਿੰਘ ਜੀ ਸਰਸਾ ਤੇ ਸਾਡੇ ਹੋਰ ਵੀਰ ਸਾਰੇ ਦਰਜਾ ਬਦਰਜਾ ਜਿੰਨੀਆਂ ਸੰਗਤਾਂ, ਸ਼ੇਰਾ ਖੁੱਬਣ ਦੇ ਪਿਤਾ ਜੀ ਉਹ ਵੀ ਆਏ ਨੇ। ਸਾਰਿਆਂ ਦਾ ਸਾਡਾ ਇੱਕੋ ਹੀ ਇੱਕ ਇੱਥੇ ਆਉਣ ਦਾ ਮਕਸਦ ਆ ਕਿ ਸਤਿਗੁਰੂ ਪਾਤਸ਼ਾਹ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦੀ ਜਿਹੜੀ ਗੁੰਮ ਹੋਣ ਦੀ, ਜਿਹੜਾ ਨਾ ਲੱਭਣ ਦੀ ਰਿਪੋਰਟ ਇੱਥੋਂ ਜਨਤਕ ਹੋਈ ਸੀ।
ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਘਟਨਾ ਕਰਮਾਉਂਦਾ ਰਿਹਾ। ਕਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਿਹਾ ਕਿ ਅਸੀਂ ਸੈੱਟ ਨੂੰ ਸਹਿਯੋਗ ਨਹੀਂ ਦਿਆਂਗੇ, ਆਦੇਸ਼ ਵੀ ਕਰਵਾਉਣ 'ਚ ਉਹ ਅਸਫਲ ਆਦੇਸ਼ ਕਰਾਉਣ 'ਚ ਕਾਮਯਾਬ ਰਹੇ। ਜਦੋਂ ਸੰਗਤਾਂ ਦਾ ਦਬਾਅ ਪਿਆ ਤੇ ਫਿਰ ਉਹਨਾਂ ਨੂੰ ਆਪਣੇ ਉਹ ਜਿਹੜੇ ਬਿਆਨ ਵਾਪਸ ਲੈਣੇ ਪਏ ਕਿ ਸੈੱਟ ਵਿੱਚ ਸਹਿਯੋਗ ਦਿਓ। ਤੇ ਮਾਨਯੋਗ ਜਥੇਦਾਰ ਸਾਹਿਬ ਵੱਲੋਂ ਇਹ ਇੱਥੋਂ ਆਦੇਸ਼ ਕੀਤਾ ਗਿਆ ਸੀਗਾ ਆਪਣੇ ਇੱਕ ਬਿਆਨ ਰਾਹੀਂ ਕਿ ਇਸ ਮੁੱਦੇ ਦੇ ਉੱਤੇ ਸਿਆਸਤ ਨਾ ਕੀਤੀ ਜਾਵੇ ਪਰੰਤੂ ਅਫਸੋਸ ਹੈ ਕਿ ਇੱਕ ਡੇਰਾ ਜਿਹੜਾ ਬੰਗਿਆਂ ਦੇ ਵਿੱਚ ਹੈ, ਉੱਥੇ ਗੁਰਮਤਿ ਸਿਧਾਂਤਾਂ ਤੋਂ ਉਲਟ ਕਾਰਵਾਈ ਹੋ ਕਾਰਵਾਈਆਂ ਹੋ ਰਹੀਆਂ, ਜਿਹਦਾ ਅਸੀਂ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਿਲਕੁਲ ਪ੍ਰੂਫਾਂ ਸਮੇਤ ਐਪਲੀਕੇਸ਼ਨ ਦੇ ਕੇ ਗਏ ਸੀ, ਨਾ ਤੇ ਉਹਦੇ ਤੇ ਹਜੇ ਕਾਰਵਾਈ ਹੋਈ ਆ।
ਜੀ।
ਉਲਟਾ ਸਿੰਘ ਸਾਹਿਬ ਦੇ ਆਦੇਸ਼ ਤੋਂ ਉਲਟ ਜਾਂਦਿਆਂ ਹੋਇਆਂ ਉੱਥੇ ਸਿਆਸੀ ਪਾਰਟੀਆਂ, ਸਾਨੂੰ ਸਭ ਤੋਂ ਜ਼ਿਆਦਾ ਪੀੜਾ ਹੁੰਦੀ ਆ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੀ ਐਸਜੀਪੀਸੀ ਸਰਮੌਰ ਸੰਸਥਾ, ਉਹਨਾਂ ਦੇ ਪ੍ਰੈਜ਼ੀਡੈਂਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਦੂਜੀਆਂ ਪਾਰਟੀਆਂ ਚੋਂ ਕਾਂਗਰਸ ਤੋਂ ਚਰਨਜੀਤ ਸਿੰਘ ਚੰਨੀ, ਗੁਰਜੀਤ ਸਿੰਘ ਜੀ ਰਾਣਾ, ਆਪਣਾ ਆਮ ਆਦਮੀ ਪਾਰਟੀ ਤੋਂ ਆਪਣੇ ਹਰਪਾਲ ਸਿੰਘ ਚੀਮਾ, ਹਰਜੋਤ ਸਿੰਘ ਬੈਂਸ, ਮਾਲਵਿੰਦਰ ਸਿੰਘ ਕੰਗ, ਸੁਖਵਿੰਦਰ ਸੁੱਖੂ ਆਦਿ ਸਾਰਿਆਂ ਲੋਕਾਂ ਨੇ ਉੱਥੇ ਜਾ ਕੇ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਸੰਗੀਨ ਮੁੱਦੇ ਦੇ ਉੱਤੇ, ਦਰਦ ਵਾਲਾ ਜਿਹੜਾ ਸਿੱਖਾਂ ਦੇ ਉਹ ਦਰਦਮਈ ਕੁਰਲਾਹਟ ਭਰਿਆ ਮੁੱਦਾ ਆ, ਉਹਦੇ ਉੱਤੇ ਸਿਆਸਤ ਕੀਤੀ ਹੈ।
ਜੀ ਜੀ
ਉਹਨੂੰ ਉਹਨੂੰ ਅਸੀਂ ਪਹਿਲਾਂ ਵੀ ਤੁਹਾਡੇ ਮੀਡੀਆ ਦੇ ਸਾਧਨ ਰਾਹੀਂ ਇਹ ਕਹਿੰਦੇ ਰਹੇ ਹਾਂ ਕਿ ਤਿੰਨ ਸੌ ਅਠਾਈ ਸਰੂਪਾਂ ਵਾਲਾ ਜਿਹੜਾ ਮੁੱਦਾ ਆ, ਇਹਨੂੰ ਸਿਆਸਤ ਦੇ ਭੇਟ ਚੜਾਉਣਾ ਚਾਹੁੰਦੇ ਆ। ਆਖਰਕਾਰ ਉਹੀ ਹੋਇਆ, ਸਰਕਾਰ ਉੱਥੇ ਯੂ ਟਰਨ ਵੀ ਲੈਂਦੀ ਆ। ਇੱਥੇ ਅੱਜ ਸਾਡਾ ਇਹ ਹੀ ਆ ਕਿ ਬਾਕੀ ਸਰਕਾਰਾਂ ਝੂਠੀਆਂ ਨੇ, ਸ਼੍ਰੀ ਹਰਗੋਬਿੰਦ ਸਾਹਿਬ ਮਹਾਰਾਜ ਦਾ ਤਖਤ ਸੱਚਾ ਆ। ਇੱਥੇ ਬੈਠਣ ਵਾਲੇ ਜਥੇਦਾਰ ਸਾਹਿਬ ਜਿਹੜੀਆਂ ਉੱਥੇ ਮਨਮਤੀਆਂ ਹੋ ਰਹੀਆਂ ਤੇ ਜਿਹੜੇ ਲੋਕਾਂ ਨੇ ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਕਰ ਰਹੀ ਸਿੱਟ ਦੇ ਕੰਮ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਇੱਥੇ ਤਲਬ ਕੀਤਾ ਜਾਣਾ ਚਾਹੀਦਾ, ਸੱਦਿਆ ਜਾਣਾ ਚਾਹੀਦਾ ਤੇ ਜੋ ਮਰਜ਼ਾਦਾ ਦੇ ਖਿਲਾਫ ਗਲਤ ਹੋ ਰਿਹਾ, ਮਰਜ਼ਾਦਾ ਤੋਂ ਬਾਹਰ ਹੀ, ਉਹ ਸਾਰਾ ਰੋਕਿਆ ਰੋਕਿਆ ਜਾਣਾ ਚਾਹੀਦਾ।
ਸਰ, ਉੱਥੇ ਅਸਲੀਅਤ ਕੀ ਹੈਗੀ? ਰਿਕਾਰਡ ਹੈਗਾ ਜਿਹੜੇ ਉੱਥੇ ਸਰੂਪ ਹੈ ਮਿਲੇ ਸੀਗੇ ਸਰਕਾਰ ਨੂੰ ਕਿ ਨਹੀਂ ਹੈਗਾ? ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਜਾਂ ਐਸਜੀਪੀਸੀ ਦਾ ਰਿਕਾਰਡ ਹੈਗਾ।
ਦੇਖੋ ਜੀ, ਪਹਿਲਾਂ ਤਾਂ ਤੀਹਾਂ ਸਰੂਪਾਂ ਦਾ ਰਿਕਾਰਡ ਉਹ ਦੇ ਸਕੇ ਆ, ਇੱਕ ਸੌ ਉਨਤਾਲੀ ਦਾ ਰਿਕਾਰਡ ਹੈ ਨਹੀਂ, ਉਹਨਾਂ ਦੇ ਬਿਆਨ ਵੀ ਹੈਗੇ ਆ।
ਅੱਛਾ ਜੀ।
ਹੁਣ ਹਰਪਾਲ ਚੀਮਾ ਜੀ ਤੇ ਹਰਜੋਤ ਬੈਂਸ ਤੇ ਮਾਲਵਿੰਦਰ ਕੰਗ ਨੇ ਵੀਹਾਂ ਕਮੈਂਟਾਂ 'ਚ ਕਿਹੜੀ ਇਨਵੈਸਟੀਗੇਸ਼ਨ ਕਰ ਲਈ ਜਿਹੜੀ ਉਹ ਕਹਿੰਦੇ ਕਿ ਸਭ ਕੁਝ ਠੀਕ ਆ? ਇੱਥੋਂ ਪ੍ਰਤੀਤ ਹੁੰਦਾ ਕਿ ਚੋਰ ਕੁੱਤੀ ਰਲ ਗਏ ਹੋਏ ਆ। ਪਰੰਤੂ ਅਸੀਂ ਕਿਸੇ ਵੀ ਤਰ੍ਹਾਂ ਨਾਲ ਉਸ ਗੱਲ ਨੂੰ ਸੱਚ ਮੰਨ ਕੇ ਤੇ ਕਿਸੇ ਨੂੰ ਬਰੀ ਨਹੀਂ ਕਰਨਾ ਚਾਹੁੰਦੇ। ਅਸੀਂ ਆਪਣੀ ਲੜਾਈ ਜਿਹੜੀ ਆ ਇਹ ਸ੍ਰੀ ਅਕਾਲ ਤਖਤ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਲੜ ਰਹੇ ਆ। ਅਸੀਂ ਇਹਨਾਂ ਦੇ ਸਿਆਸੀ ਝੂਠੇ ਸ਼ਗੂਫਿਆਂ ਦੇ ਵਿੱਚ ਆਉਣ ਵਾਲੇ।